ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਹੀ ਪਤਾ ਆਪਣਾ ਬੀਕੇਯੂ ਸਿੱਧੂਪੁਰ ਦਾ ਜਿਹੜਾ ਅੱਜ ਤੀਸਰਾ ਦਿਨ ਆ, ਧਰਮਕੋਟ ਪੱਤਣ ਕੇ ਆਪਾਂ ਕਰ ਰਹੇ ਆ ਸੇਵਾ ਖੇਤ ਪੱਧਰੇ ਕਰਨ ਦੀ। ਆਪਣੇ ਕੋਲੋਂ ਮਲੇਰਕੋਟਲੇ ਤੋਂ ਇਹ ਆਪਾਂ ਨੂੰ ਡੀਜ਼ਲ ਲਈ 50,000 ਰੁਪਿਆ ਦੀ ਸੇਵਾ ਕਰਕੇ ਗਏ ਨੇ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੀ ਸੇਵਾ ਸਹੀ ਜਗ੍ਹਾ ਇੱਥੇ ਲੋਕਾਂ ਦੀ ਭਲਾਈ 'ਚ ਲਾਵਾਂਗੇ। ਇੰਨੀਆਂ ਕੁ ਬੇਨਤੀਆਂ ਨਾਲ ਇਹਨਾਂ ਦਾ ਫੇਰ ਤੋਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦਾਸਪੁਰ ਤੋਂ ਗਲੋਬਲ ਸਿੱਖ ਦੀ ਟੀਮ ਵੇਅਰ ਹਾਊਸ ਤੋਂ ਬੋਲ ਰਹੇ ਹਾਂ, ਜਿੱਥੇ ਕਿ ਇਹ ਪਿਆਰ ਵਾਲੇ ਮਲੇਰਕੋਟਲੇ ਤੋਂ ਗੁਰਮੀਤ ਸਿੰਘ, ਗੁਰਪ੍ਰੀਤ ਸਿੰਘ, ਇਹੀ ਨਾਮ ਹੈ ਉਹਨਾਂ ਦਾ? ਦਰਬਾਰਾ ਸਿੰਘ, ਠੀਕ ਹੈ ਜੀ। ਇਹ ਸਾਰੇ ਪਿਆਰੇ ਆਏ ਨੇ, ਇੰਦਰਪਾਲ ਸਿੰਘ ਜੀ, ਉਹ ਵੀ ਸਾਰੇ ਆਏ ਨੇ। ਸੋ ਇਹ ਬਹੁਤ ਸਾਰੀ ਜਿਹੜੀ ਮਾਇਆ ਆ ਉਹ ਗਲੋਬਲ ਸਿੱਖਸ ਨੂੰ ਦੇ ਕੇ ਜਾ ਰਹੇ ਨੇ। ਹੋਰ ਵੀ ਮੈਨੂੰ ਲੱਗਦਾ ਸ਼ਾਇਦ ਸਮਾਨ ਉਹ ਵੀ ਸਾਰਾ ਨਾਲ ਦੇ ਕੇ ਜਾ ਰਹੇ ਨੇ। 1 ਲੱਖ ਰੁਪਏ ਜਿਹੜਾ ਕੈਸ਼ ਹੈ, ਉਹਨਾਂ ਦੀਆਂ ਰਸੀਦਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਦੇ ਕੇ ਜਾ ਰਹੇ ਨੇ। ਸੋ ਇਹਨਾਂ ਦਾ ਸਾਰਿਆਂ ਦਾ ਇੰਨੀ ਦੂਰੋਂ ਚੱਲ ਕੇ ਆਇਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਆਉਣ ਵਾਲੇ ਦਿਨਾਂ 'ਚ ਵੀ ਇਹ ਜਿਹੜੇ ਹੜ੍ਹ ਪੀੜਤਾਂ ਲਈ ਪੰਜਾਬ ਦੇ, ਜਿਹੜਾ ਕਿ ਬਹੁਤ ਵੱਡਾ ਏਰੀਆ ਹੈ, ਗੁਰਦਾਸਪੁਰ ਤੋਂ ਕਹਿ ਲਈਏ ਪਠਾਨਕੋਟ, ਅੰਮ੍ਰਿਤਸਰ, ਅੱਗੇ ਫਾਜ਼ਿਲਕਾ, ਇਹ ਸਾਰਾ ਫਿਰੋਜ਼ਪੁਰ ਦਾ ਏਰੀਆ ਜਿੱਥੇ ਕਿ ਇਹ ਸੇਵਾਵਾਂ ਜਿਹੜੀਆਂ ਲਗਾਤਾਰ ਜਾਰੀ ਨੇ। ਸੋ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਵੀ ਇਵੇਂ ਹੀ ਸਹਿਯੋਗ ਦਿੰਦੇ ਰਹਿਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤੇ ਜਦੋਂ ਵੀ ਕੋਈ ਮੁਸੀਬਤ ਦਾ ਸਮਾਂ ਆਉਂਦਾ ਆ ਤੇ ਹਰ ਕਿਸੇ ਪਿੰਡ, ਕਸਬੇ, ਸ਼ਹਿਰ, ਜ਼ਿਲ੍ਹੇ ਚੋਂ ਬੜੀ ਚੜ੍ਹਦੀ ਕਲਾ ਦੇ ਨਾਲ ਸਾਡੇ ਭੈਣ ਭਰਾ ਸੇਵਾ ਲੈ ਕੇ ਪਹੁੰਚਦੇ ਨੇ। ਇਦਾਂ ਹੀ ਸਾਡੇ ਭਰਾ ਮਲੇਰਕੋਟਲੇ ਤੋਂ ਪਹੁੰਚੇ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ 50,000 ਰੁਪਇਆ ਨਗਦ ਸੇਵਾ ਲੈ ਕੇ। ਅਸੀਂ ਆਪਣੇ ਕੈਂਪ ਵੱਲੋਂ ਤੇ ਪੂਰੇ ਪੰਜਾਬ ਵੱਲੋਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਾਰਾਜ ਅੱਗੇ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਇਹਨਾਂ ਦੀ ਚੜ੍ਹਦੀ ਕਲਾ ਕਰੇ। ਆਓ ਪਾਤਸ਼ਾਹ ਦੇ ਚਰਨਾਂ 'ਚ ਜੈਕਾਰਾ ਗਜਾਈਏ ਵੀਰਾਂ ਦਾ ਉਤਸ਼ਾਹ ਵਧਾਉਣ ਲਈ ਤੇ ਫਤਿਹ ਸਾਂਝੀ ਕਰੀਏ ਮਹਾਰਾਜ ਦੇ ਸ਼ੁਕਰਾਨੇ ਲਈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।